ਜਾਂ ਤਾਂ ਉਸ ਚੀਜ਼ ਨੂੰ ਸਮਝਾ ਨਹੀਂ ਪਾ ਰਹੇ ਆਮ ਲੋਕਾਂ ਤੱਕ, ਕਿਉਂਕਿ ਨਿਤ ਦਿਨ ਹੀ ਜਿਹੜਾ ਹੈ ਆਮ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਇਹ ਜੋ ਮਾਮਲੇ ਆ, ਉਹ ਵੱਧਦੇ ਜਾ ਰਹੇ ਆ।
ਬਹੁਤ ਬਹੁਤ ਵਾਰ ਅਸੀਂ ਦੇਖਿਆ। ਹੁਣ ਜਿਹੜੀ ਘਟਨਾ ਹੋਈ ਆ, ਹੁਣ ਤੁਸੀਂ ਦੇਖੋ ਕਿੱਡੀ ਵੱਡੀ ਅਣਗਹਿਲੀ ਆ ਵੀ ਘਰ ਦੇ ਵਿੱਚ ਮਹਾਰਾਜ ਜੀ ਪ੍ਰਕਾਸ਼ਮਾਨ ਨੇ ਤੇ ਬੇਅਦਬੀ ਹੋ ਗਈ ਆ, ਪਰਿਵਾਰ ਨੂੰ ਪਤਾ ਹੀ ਨਹੀਂ ਕਿਹਨੇ ਕੀਤੀ ਆ, ਹਨਾ।
ਹੂੰ ਹੂੰ
ਪਰਿਵਾਰ ਕਹਿੰਦਾ ਸਾਨੂੰ ਪਤਾ ਹੀ ਨਹੀਂ ਕੌਣ ਕਰ ਗਿਆ। ਘਰ ਦੇ ਵਿੱਚ ਉਹਨਾਂ ਦੇ ਕਿਰਾਏਦਾਰ ਵੀ ਨੇ ਸ਼ਾਇਦ, ਉਹ ਹੋਰ ਵੀ ਕੁਲੀਗ ਵਗੈਰਾ ਨੇ ਮੇਬੀ ਸ਼ਾਇਦ ਕੋਈ ਇਦਾਂ ਦੀ ਸਾਹਮਣੇ ਗੱਲ ਆਈ ਆ।
ਰਹਿੰਦੇ ਨੇ। ਹੂੰ ਹੂੰ
ਉਹ ਪੁਲਿਸ ਨੇ ਸ਼ੱਕ ਦੇ ਆਧਾਰ ਦੇ ਉੱਤੇ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਪਰ ਹਜੇ ਤੱਕ ਕਲੀਅਰ ਨਹੀਂ ਹੋਇਆ।
ਹੂੰ
ਸਰਕਾਰਾਂ ਦਾ ਰਵੱਈਆ ਜਿਹੜਾ ਵਾ, ਪ੍ਰਸ਼ਾਸਨਾਂ ਦਾ ਰਵੱਈਆ, ਤਿੰਨ ਸਰਕਾਰਾਂ ਬਦਲ ਗਈਆਂ, ਉਹਨਾਂ ਦਾ ਰਵੱਈਆ ਜਿਹੜਾ ਉਹ ਸਾਹਮਣੇ ਹੀ ਆ ਵੀ ਕੋਈ ਸਖਤ ਕਾਨੂੰਨ ਨਹੀਂ ਹਜੇ ਤੱਕ ਬਣ ਸਕਿਆ।
ਹੂੰ ਕੋਈ ਬਣ ਸਕਿਆ। ਹੂੰ
ਤੇ ਜੇ ਸਿੱਖ ਆਪ ਕਾਰਵਾਈ ਕਰਦੇ ਨੇ, ਸੋਧਾ ਲਾਉਂਦੇ ਨੇ, ਫਿਰ ਕਹਿੰਦੇ ਜੀ ਇਹ ਨਿਹੰਗ ਨੇ ਜੀ, ਇਹ ਬੰਦੇ ਮਾਰਦੇ ਨੇ ਜੀ, ਇਦਾਂ ਕਰਦੇ ਨੇ, ਵੱਢਦੇ ਨੇ, ਇਹ ਗੁੰਡੇ ਨੇ, ਖਾਲਿਸਤਾਨੀ, ਫਿਰ ਬਹੁਤ ਕੁਝ ਬੋਲਦੇ ਨੇ ਸਾਨੂੰ, ਅੱਤਵਾਦੀ ਕਹਿੰਦੇ ਨੇ।
ਹੂੰ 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 ਬਿਲਕੁਲ। ਹੂੰ
ਪਰ ਹੁਣ ਗੱਲ ਗੁਰੂ ਕੀ ਗੁਰ ਦੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤੇ ਸੰਗ ਕਿਰਪਾਨ ਵਾਲਾ ਕਨਸੈਪਟ ਹੈ ਫਿਰ ਤੇ ਇੱਥੇ ਨਾ, ਵੀ ਕਿੰਨਾ ਕੁ ਸਿਰ ਸਿੱਖ ਜਰੀ ਜਾਣ।
ਹੂੰ
ਉਹ ਸਿੱਖ ਅੱਕੇ ਫਿਰ ਆਪਣੇ ਆਪ ਫੈਸਲਾ ਲੈਂਦੇ ਨੇ ਜੀ। ਇਹ ਫੈਸਲਾ ਕਰਨਾ ਮੈਨੂੰ ਲੱਗਦਾ ਜ਼ਰੂਰੀ ਵੀ ਆ।
ਹੂੰ
ਬਹੁਤਾਂਤ ਘਰਾਂ 'ਚ ਸੁਖਾਸਨ ਪ੍ਰਕਾਸ਼ ਹੁੰਦਾ ਹੀ ਨਹੀਂ, ਮਹਾਰਾਜ ਸੁਖਾਸਨ ਹੀ ਰਹਿੰਦੇ ਨੇ। ਬਸ ਜਦੋਂ ਕਿਤੇ ਲੋੜ ਹੁੰਦੀ ਹੈ ਮਹਾਰਾਜ ਜੀ ਦੀ ਉਹਨਾਂ ਨੂੰ ਸਰੂਪ ਦੀ, ਕੋਈ ਖੁਸ਼ੀ ਗਮੀ ਵਾਸਤੇ, ਉਦੋਂ ਹੀ ਮਹਾਰਾਜ ਜੀ ਪ੍ਰਕਾਸ਼ਮਾਨ ਹੁੰਦੇ ਨੇ।
ਹੂੰ ਹੂੰ ਹੂੰ
ਤੇ ਇਹ ਤਰਾਸਦੀ ਆ ਸਾਡੀ। ਮੈਨੂੰ ਲੱਗਦਾ ਇਹ ਸਾਡਾ ਇੱਕ ਸਿਸਟਮ ਕਾਇਮ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਜਣਾ ਖਣਾ ਹੀ।
ਬਿਲਕੁਲ। ਹੂੰ
ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਵੱਡੀ ਦੱਸਦਾ, ਸਾਨੂੰ ਪਤਾ ਲੱਗਾ ਵੀ ਮਹਾਰਾਜ ਦੇ ਸਰੂਪ ਜਿਹੜੇ ਨੇ ਜਾਂ ਪੋਥੀਆਂ ਨੇ ਉਹ ਕੋਰੀਅਰ ਹੁੰਦੀਆਂ ਨੇ।
ਜੀ। ਹੂੰ
ਮਤਲਬ ਮੰਨ ਲਓ ਤੁਸੀਂ ਐਗਜ਼ਾਮਪਲ ਮੰਨ ਲਓ ਤੁਸੀਂ ਬੰਬੇ ਰਹਿੰਦੇ ਹੋ ਜਾਂ ਤੁਸੀਂ ਬਾਹਰ ਰਹਿੰਦੇ ਹੋ, ਐਗਜ਼ਾਮਪਲ ਜਿਵੇਂ ਤੁਸੀਂ ਬਾਹਰ ਹੋ, ਤੁਸੀਂ ਪੋਥੀ ਮੰਗਾਓ, ਤੇ ਹੁਣ ਤੁਸੀਂ ਪੋਥੀ ਮੰਗਾਓਗੇ ਤੇ ਬਹੁਤ ਇੱਥੇ ਇਹੋ ਜਿਹੀਆਂ ਬ੍ਰਾਂਚਾਂ ਨੇ, ਦੁਕਾਨਾਂ ਨੇ, ਮੈਂ ਬਾਈ ਨੇਮ ਵੀ ਸਾਨੂੰ ਅਸੀਂ ਉਹਨਾਂ ਦਾ ਕਨਫਰਮ ਕਰ ਰਹੇ ਹਾਂ, ਜਿਹੜੀਆਂ ਪੋਥੀਆਂ ਕੋਰੀਅਰ ਕਰ ਦਿੰਦੀਆਂ ਨੇ।
ਹੂੰ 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 ਹੂੰ
ਹੁਣ ਕੋਰੀਅਰ ਦੇ ਵਿੱਚ ਜਿਹੜੀ ਚੀਜ਼ ਆਉਂਦੀ ਉਹ ਤੁਹਾਨੂੰ ਵੀ ਪਤਾ ਵੀ ਕਿਸ ਤਰੀਕੇ ਨਾਲ ਜਾਂਦੀ ਹੈ।
ਹੂੰ ਹੂੰ
ਇੱਕ ਤਾਂ ਸਭ ਤੋਂ ਪਹਿਲਾਂ ਸਾਡੀ ਜਿਹੜੀ SGPC ਆ, ਸਿਰਫ ਇਹਦੇ ਕੋਲ ਹੱਕ ਹੋਵੇ ਮਹਾਰਾਜ ਜੀ ਨੇ ਸਰੂਪ ਜਿਹੜੇ ਆ ਉਹ ਪ੍ਰਕਾਸ਼ ਕਰਨ ਦਾ, ਭਾਵ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਵਾਈਂਡ ਅਪ ਕਰਨ ਦਾ ਜਾਂ ਹਨਾ ਉਹ ਬਣਾਉਣ ਦਾ, ਤੇ ਜੇ ਸਰਲ ਭਾਸ਼ਾ 'ਚ ਆਪਾਂ ਗੱਲ ਕਰੀਏ ਤੇ ਦੂਸਰਾ ਅਧਿਕਾਰ ਖੇਤਰ ਇਹਨਾਂ ਦੇ ਕੋਲ ਹੋਵੇ ਵੀ ਕੋਈ ਵੀ ਸਰੂਪ ਮਹਾਰਾਜ ਜੀ ਦਾ ਦੇਣਾ ਕਿਸੇ ਨੇ ਲੈਣਾ ਵਾ, ਉਹ ਸਿਫਾਰਸ਼ਾਂ ਦੇ ਆਧਾਰ ਤੇ ਦਿੱਤਾ ਜਾਵੇ, ਪਹਿਲਾਂ ਵੈਰੀਫਾਈ ਹੋਵੇ।
ਹੂੰ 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 ਜੀ।
ਹੁਣ ਜਿਵੇਂ ਪਿੰਡਾਂ 'ਚ ਤੁਸੀਂ ਜਾਓ, ਥਾਂ ਥਾਂ ਤੇ ਗੁਰੂ ਘਰ ਬਣੀ ਜਾਂਦੇ ਨੇ ਹਨਾ ਜੀ, ਤੇ ਇਹ ਜਿਹੜਾ ਵੀ ਜਾਂਦਾ ਜਾ ਕੇ ਸਰੂਪ ਲੈ ਆਉਂਦਾ ਮਹਾਰਾਜ ਜੀ ਦਾ ਹਨਾ, ਵੀ ਵੈਰੀਫਾਈ ਕੀਤਾ ਜਾਵੇ ਵੀ ਕਿਹੜੇ ਪਿੰਡ 'ਚ ਕਿੰਨੇ ਗੁਰੂ ਘਰ ਨੇ, ਉੱਥੇ ਲੋੜ ਹੈਗੀ ਆ ਕਿ ਨਹੀਂ ਹੈਗੀ, ਤੇ ਸਰੂਪ ਜੇ ਹਨਾ ਫੇਰ ਦਿੱਤਾ ਜਾਵੇ।
ਹੂੰ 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 ਨਹੀਂ ਹੈਗੀ। ਹੂੰ
ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਜਲੰਧਰ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਸਿੱਖ ਜਥੇਬੰਦੀਆਂ ਦੇ ਵਿੱਚ ਇਸ ਬਾਬਤ ਭਾਰੀ ਰੋਸ ਪਾਇਆ ਗਿਆ। ਜਿਸ ਵੇਲੇ ਸਿੱਖ ਜਥੇਬੰਦੀਆਂ ਨੇ ਘਰ ਦੇ ਵਿੱਚ ਪਹੁੰਚ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਜੋ ਹੈ ਉਹ ਉੱਥੋਂ ਬਰਾਮਦ ਕੀਤਾ ਤੇ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਕਿ ਪਰਿਵਾਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਸਾਡੇ ਨਾਲ ਫੋਨ ਕਾਲ ਤੇ ਗੱਲਬਾਤ ਕਰਨ ਦੇ ਲਈ ਇਸ ਵੇਲੇ ਮੌਜੂਦ ਨੇ ਸਰਦਾਰ ਪਰਮਜੀਤ ਸਿੰਘ ਜੀ ਅਕਾਲੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਭੈਣ ਜੀ।
ਬਿਲਕੁਲ ਭਾਈ ਸਾਹਿਬ, ਇੱਕ ਚੀਜ਼ ਸਮਝ ਹੀ ਨਹੀਂ ਆ ਰਹੀ ਵੀ ਹਾਲਾਂਕਿ ਅਸੀਂ ਜਾਂ ਤਾਂ ਉਸ ਚੀਜ਼ ਨੂੰ ਸਮਝਾ ਨਹੀਂ ਪਾ ਰਹੇ ਆਮ ਲੋਕਾਂ ਤੱਕ, ਕਿਉਂਕਿ ਨਿਤ ਦਿਨ ਹੀ ਜਿਹੜਾ ਹੈ ਆਮ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਇਹ ਜੋ ਮਾਮਲੇ ਆ ਉਹ ਵੱਧਦੇ ਜਾ ਰਹੇ ਆ।
ਜੀ ਭੈਣ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਘਰਾਂ ਦੇ ਵਿੱਚ ਪ੍ਰਕਾਸ਼ ਨੇ ਮਹਾਰਾਜ ਜੀ ਦੇ, ਹਨਾ, ਚਲੋ ਭਾਵਨਾ ਹੁੰਦੀ ਆ ਕਿ ਸਿੱਖਾਂ ਦੀ ਕਿ ਸਾਡੇ ਘਰੇ ਮਹਾਰਾਜ ਜੀ ਸੁਭਾਇਮਾਨ ਨੇ ਪਰ ਬਹੁਤਾਂਤ ਕਾਰਵਾਈਆਂ ਅਸੀਂ ਕੀਤੀਆਂ ਨੇ ਘਰਾਂ ਦੇ ਵਿੱਚ ਜਿੱਥੇ ਮਹਾਰਾਜ ਜੀ ਪ੍ਰਕਾਸ਼ਮਾਨ ਨੇ।
ਜੀ,
ਇਦਾਂ ਦੀ ਬੇਹੁਰਮਤੀ ਮਹਾਰਾਜ ਦੀ ਹੁੰਦੀ ਅਸੀਂ ਵੇਖੀ ਆ ਕਿ ਉਹ ਪਬਲਿਕਲੀ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਸਿੱਖ ਆਪ ਹੀ ਕਰੀ ਜਾਂਦੇ ਨੇ, ਅਣਜਾਣਤਾ ਬਸ ਲਾ ਲਓ ਜਾਂ ਲਾਲਸਾ ਬਸ ਲਾ ਲਓ, ਤੇ ਸਤਿਕਾਰ ਹੀ ਨਹੀਂ ਹੈ ਮਹਾਰਾਜ ਦਾ। ਅਸੀਂ ਲੰਘੇ 3-4 ਦਿਨ ਪਹਿਲਾਂ ਰਾਤ ਇੱਕ ਕਾਰਵਾਈ ਕੀਤੀ ਆ। ਪਿਛਲੇ 20 ਸਾਲ ਤੋਂ ਇੱਕ ਪਾਠੀ ਨੇ ਗੁਰੂ ਸਾਹਿਬ ਦਾ ਸਰੂਪ ਘਰੇ ਸੁਭਾਇਮਾਨ ਕੀਤਾ ਹੋਇਆ ਸੀਗਾ ਤੇ ਉਹਦਾ ਕੰਮ ਸੀ ਸਿਰਫ ਸਰੂਪ ਦੇਣਾ ਪਾਠਾਂ ਵਾਸਤੇ, ਸੁਖਮਨੀ ਸਾਹਿਬ ਵਾਸਤੇ, ਗਮੀ ਖੁਸ਼ੀ ਵਾਸਤੇ ਤੇ ਪੈਸੇ ਲੈਣੇ। ਹੁਣ ਇੱਥੇ ਜਿਹੜੀ ਹਾਲਾਤ ਆ ਇਹ ਬਹੁਤ ਮੰਦੇ ਆ ਸਾਡੇ, ਹਨਾ।
ਮਹਾਰਾਜ ਨੂੰ ਵਰਤ ਰਹੇ ਸੀ।
ਹਰ ਅੱਜ ਕੱਲ੍ਹ ਤਾਂ ਨਾਲੇ ਵੈਸੇ ਭੈਣ ਗੁਰੂ ਘਰ ਇੰਨੇ ਨੇ, ਹਨਾ, ਅਸੀਂ ਦਰਸ਼ਨ ਕਰਨੇ ਆ ਮਹਾਰਾਜ ਦੇ ਤੇ ਗੁਰੂ ਘਰ ਜਾ।
ਬਿਲਕੁਲ,
ਹਾਂ, ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਵੀ ਹੈਗੇ ਨੇ, ਪਰਿਵਾਰ ਹੈਗੇ ਨੇ ਜਿਹੜੇ ਮਹਾਰਾਜ ਜੀ ਦਾ ਸਤਿਕਾਰ ਬਹੁਤ ਵਧੀਆ ਢੰਗ ਨਾਲ ਕਰਦੇ ਨੇ।
ਕਰਦੇ।
ਮਹਾਰਾਜ ਦੇ ਵਾਸਤੇ ਵੱਖਰੇ ਰੂਮ, ਸੁਖਾਸਨ, ਸਵੇਰੇ ਸ਼ਾਮ ਨਿਤਨੇਮ ਹੁੰਦਾ, ਮਹਾਰਾਜ ਜੀ ਪ੍ਰਕਾਸ਼ਮਾਨ ਹੁੰਦੇ ਨੇ, ਉਹ ਸਹਿਜ ਪਾਠ ਕਰਦੇ ਨੇ ਪਰਿਵਾਰ, ਉਹ ਠੀਕ ਆ। ਪਰ ਜੇਕਰ ਸਿਰਫ ਤੁਸੀਂ ਮਹਾਰਾਜ ਨੂੰ ਪ੍ਰਕਾਸ਼ਮਾਨ ਕੀਤਾ ਹੋਇਆ ਨਿੱਜੀ ਮਫਾਦਾਂ ਵਾਸਤੇ ਜਾਂ ਇਹ ਵਿਖਾਉਣ ਵਾਸਤੇ ਵੀ ਅਸੀਂ ਬੜੇ ਵੱਡੇ ਸਿੱਖ ਹਾਂ, ਤੇ ਉਹ ਫਿਰ ਮੈਨੂੰ ਲੱਗਦਾ ਬੜਾ ਪੈਰਾ ਗਲਤ ਆ। ਤੇ ਕਿਉਂਕਿ ਅਸੀਂ ਬਹੁਤ ਸੇਵਾਵਾਂ ਇਹੋ ਜਿਹੀਆਂ ਹੁਣ ਤੱਕ ਕੀਤੀਆਂ ਨੇ ਜਿਹਦੇ ਵਿੱਚ ਬਹੁਤ ਬਹੁਤ ਵਾਰ ਅਸੀਂ ਦੇਖਿਆ। ਹੁਣ ਜਿਹੜੀ ਘਟਨਾ ਹੋਈ ਆ, ਹੁਣ ਤੁਸੀਂ ਦੇਖੋ ਕਿੱਡੀ ਵੱਡੀ ਅਣਗਹਿਲੀ ਆ ਵੀ ਘਰ ਦੇ ਵਿੱਚ ਮਹਾਰਾਜ ਜੀ ਪ੍ਰਕਾਸ਼ਮਾਨ ਨੇ ਤੇ ਬੇਅਦਬੀ ਹੋ ਗਈ ਆ, ਪਰਿਵਾਰ ਨੂੰ ਪਤਾ ਹੀ ਨਹੀਂ ਕਿਹਨੇ ਕੀਤੀ ਆ, ਹਨਾ। ਪਰਿਵਾਰ ਕਹਿੰਦਾ ਸਾਨੂੰ ਪਤਾ ਹੀ ਨਹੀਂ ਕੌਣ ਕਰ ਗਿਆ। ਘਰ ਦੇ ਵਿੱਚ ਉਹਨਾਂ ਦੇ ਕਿਰਾਏਦਾਰ ਵੀ ਨੇ ਸ਼ਾਇਦ, ਉਹ ਹੋਰ ਵੀ ਕੁਲੀਗ ਵਗੈਰਾ ਨੇ, ਮੇਬੀ ਸ਼ਾਇਦ ਕੋਈ ਏਦਾਂ ਦੀ ਸਾਹਮਣੇ ਗੱਲ ਆਈ ਆ।
ਰਹਿੰਦੇ ਨੇ।
ਕੋਈ ਪੁਲਿਸ ਨੇ ਸ਼ੱਕ ਦੇ ਆਧਾਰ ਦੇ ਉੱਤੇ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਪਰ ਹਜੇ ਤੱਕ ਕਲੀਅਰ ਨਹੀਂ ਹੋਇਆ। ਪਹਿਲੀ ਨਾਲੇ ਵੱਡੀ ਗੱਲ ਭੈਣ ਸਭ ਤੋਂ ਇਹ ਆ ਵੀ ਹੁਣ ਤੱਕ ਇੰਨੀਆਂ ਬੇਅਦਬੀਆਂ ਹੋ ਗਈਆਂ, ਖਾਸ ਕਰਕੇ ਜਦੋਂ ਬਰਗਾੜੀ ਕਾਂਡ ਦੀ ਗੱਲ ਕਰੀਏ ਬਹਿਬਲ ਕਲਾਂ ਦੀ, ਉਸ ਤੋਂ ਬਾਅਦ ਹੁਣ ਤੱਕ ਸਰਕਾਰਾਂ ਦਾ ਰਵੱਈਆ ਜਿਹੜਾ ਵਾ, ਪ੍ਰਸ਼ਾਸਨਾਂ ਦਾ ਰਵੱਈਆ, ਤਿੰਨ ਸਰਕਾਰਾਂ ਬਦਲ ਗਈਆਂ, ਉਹਨਾਂ ਦਾ ਰਵੱਈਆ ਜਿਹੜਾ ਉਹ ਸਾਹਮਣੇ ਹੀ ਆ ਵੀ ਕੋਈ ਸਖਤ ਕਾਨੂੰਨ ਨਹੀਂ ਹਜੇ ਤੱਕ ਬਣ ਸਕਿਆ।
ਬਿਲਕੁਲ। ਕੋਈ ਬਣ ਸਕਿਆ।
ਤੇ ਜੇ ਸਿੱਖ ਆਪ ਕਾਰਵਾਈ ਕਰਦੇ ਨੇ, ਸੋਧਾ ਲਾਉਂਦੇ ਨੇ, ਫਿਰ ਕਹਿੰਦੇ ਜੀ ਇਹ ਨਿਹੰਗ ਨੇ ਜੀ, ਇਹ ਬੰਦੇ ਮਾਰਦੇ ਨੇ ਜੀ, ਏਦਾਂ ਕਰਦੇ ਨੇ, ਵੱਢਦੇ ਨੇ, ਇਹ ਗੁੰਡੇ ਨੇ, ਖਾਲਿਸਤਾਨੀ, ਫਿਰ ਬਹੁਤ ਕੁਝ ਬੋਲਦੇ ਨੇ ਸਾਨੂੰ, ਅੱਤਵਾਦੀ ਕਹਿੰਦੇ ਨੇ।
ਬਿਲਕੁਲ।
ਪਰ ਹੁਣ ਗੱਲ ਗੁਰੂ ਕੀ ਗੁਰ ਦੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤੇ ਸੰਗ ਕਿਰਪਾਨ ਵਾਲਾ ਕਨਸੈਪਟ ਹੈ ਫਿਰ ਤੇ ਇੱਥੇ ਨਾ, ਕਿ ਕਿੰਨਾ ਕੁ ਸਿਰ ਸਿੱਖ ਜਰੀ ਜਾਣ। ਉਹ ਸਿੱਖ ਅੱਕੇ ਫਿਰ ਆਪਣੇ ਆਪ ਫੈਸਲਾ ਲੈਂਦੇ ਨੇ ਜੀ। ਇਹ ਫੈਸਲਾ ਕਰਨਾ ਮੈਨੂੰ ਲੱਗਦਾ ਜ਼ਰੂਰੀ ਵੀ ਆ, ਕਿਉਂਕਿ ਹਾਲਾਤ ਇਦਾਂ ਦੇ ਬਣ ਗਏ ਨੇ। ਹੁਣ ਜੇ ਇਹੋ ਜਿਹੇ ਪਰਿਵਾਰ ਨੇ, ਹੁਣ ਦੇਖੋ ਕਿੱਡੀ ਵੱਡੀ ਜ਼ਿੰਮੇਵਾਰੀ ਹੈ ਹਨਾ, ਜੇ ਕੋਈ ਇਹੋ ਇਹਨਾਂ ਦੇ ਕਿਸੇ ਪਰਿਵਾਰ ਦੇ ਜੀਅ ਨਾਲ ਘਟਨਾ ਹੋਈ ਹੁੰਦੀ, ਕੋਈ ਇਹਨਾਂ ਦੇ ਧੀ ਪੁੱਤ ਨੂੰ ਸੱਟ ਲਾ ਗਿਆ ਹੁੰਦਾ, ਕੋਈ ਇੱਟ ਨੂੰ ਹੱਥ ਪਾ ਲੈਂਦਾ, ਤੇ ਕੀ ਫਿਰ ਇਹ ਵੀ ਇਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਿਆ?
ਜੀ, ਹੋਈ ਹੁੰਦੀ, ਬਿਲਕੁਲ।
ਕਿਉਂਕਿ ਇਹ ਤਾਂ ਸੁਭਾਵਿਕ ਹੋਏਗਾ ਨਾ ਕਿ ਘਰ ਦੇ ਵਿੱਚ ਜੇ ਤਾਂ ਪ੍ਰਕਾਸ਼ ਹੁੰਦਾ ਹੋਏਗਾ ਮਹਾਰਾਜ ਦਾ ਸਵੇਰੇ ਸ਼ਾਮ ਜਾਂ ਸ਼ਾਮ ਨੂੰ ਸੁਖਾਸਨ ਹੁੰਦਾ ਹੋਏਗਾ, ਫਿਰ ਤਾਂ ਇਹ ਸੁਭਾਵਿਕ ਸੀਗਾ ਕਿ ਉਹਨਾਂ ਨੂੰ ਸਮੇਂ ਸਿਰ ਪਤਾ ਲੱਗਦਾ।
ਹੁੰਦਾ ਹੀ ਨਹੀਂ ਭੈਣ, ਬਹੁਤਾਂਤ ਮੈਂ ਦੱਸਿਆ ਤੁਹਾਨੂੰ ਵੀ ਹੁਣ ਤੱਕ ਜਿੰਨੀਆਂ ਮਹਾਰਾਜ ਨੇ ਸੇਵਾਵਾਂ ਲਈਆਂ ਆਵਾਜ਼ ਮਾਰ ਕੇ, ਬਹੁਤਾਂਤ ਘਰਾਂ 'ਚ ਸੁਖਾਸਨ ਪ੍ਰਕਾਸ਼ ਹੁੰਦਾ ਹੀ ਨਹੀਂ, ਮਹਾਰਾਜ ਸੁਖਾਸਨ ਹੀ ਰਹਿੰਦੇ ਨੇ। ਬਸ ਜਦੋਂ ਕਿਤੇ ਲੋੜ ਹੁੰਦੀ ਹੈ ਮਹਾਰਾਜ ਜੀ ਦੀ ਉਹਨਾਂ ਨੂੰ ਸਰੂਪ ਦੀ ਖੁਸ਼ੀ ਗਮੀ ਵਾਸਤੇ, ਉਦੋਂ ਹੀ ਮਹਾਰਾਜ ਜੀ ਪ੍ਰਕਾਸ਼ਮਾਨ ਹੁੰਦੇ ਨੇ। ਤੇ ਇਹ ਤਰਾਸਦੀ ਆ ਸਾਡੀ। ਮੈਨੂੰ ਲੱਗਦਾ ਇਹ ਸਾਡਾ ਇੱਕ ਸਿਸਟਮ ਕਾਇਮ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਜਣਾ ਖਣਾ ਹੀ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਵੱਡੀ ਦੱਸਦਾ, ਸਾਨੂੰ ਪਤਾ ਲੱਗਾ ਵੀ ਮਹਾਰਾਜ ਦੇ ਸਰੂਪ ਜਿਹੜੇ ਨੇ ਜਾਂ ਪੋਥੀਆਂ ਨੇ ਉਹ ਕੋਰੀਅਰ ਹੁੰਦੀਆਂ ਨੇ। ਮਤਲਬ ਮੰਨ ਲਓ ਤੁਸੀਂ ਐਗਜ਼ਾਮਪਲ ਮੰਨ ਲਓ ਤੁਸੀਂ ਬੰਬੇ ਰਹਿੰਦੇ ਹੋ ਜਾਂ ਤੁਸੀਂ ਬਾਹਰ ਰਹਿੰਦੇ ਹੋ, ਐਗਜ਼ਾਮਪਲ ਜਿਵੇਂ ਤੁਸੀਂ ਬਾਹਰ ਹੋ, ਤੁਸੀਂ ਪੋਥੀ ਮੰਗਾਓ, ਤੇ ਹੁਣ ਤੁਸੀਂ ਪੋਥੀ ਮੰਗਾਓਗੇ ਤੇ ਬਹੁਤ ਇੱਥੇ ਇਹੋ ਜਿਹੀਆਂ ਬ੍ਰਾਂਚਾਂ ਨੇ, ਦੁਕਾਨਾਂ ਨੇ, ਮੈਂ ਬਾਈ ਨੇਮ ਵੀ ਸਾਨੂੰ ਅਸੀਂ ਉਹਨਾਂ ਦਾ ਕਨਫਰਮ ਕਰ ਰਹੇ ਹਾਂ, ਜਿਹੜੀਆਂ ਪੋਥੀਆਂ ਕੋਰੀਅਰ ਕਰ ਦਿੰਦੀਆਂ ਨੇ। ਹੁਣ ਕੋਰੀਅਰ ਦੇ ਵਿੱਚ ਜਿਹੜੀ ਚੀਜ਼ ਆਉਂਦੀ ਉਹ ਤੁਹਾਨੂੰ ਵੀ ਪਤਾ ਵੀ ਕਿਸ ਤਰੀਕੇ ਨਾਲ ਜਾਂਦੀ ਹੈ ਤੇ ਕੀ ਗੁਰਬਾਣੀ ਸਤਿਕਾਰ ਹੁੰਦਾ ਹੋਊਗਾ ਜਿਵੇਂ ਪੋਥੀਆਂ ਕੋਰੀਅਰ ਨੂੰ ਭੁੰਜੇ ਜ਼ਮੀਨਾਂ ਸੁੱਟਿਆ ਜਾਂਦਾ, ਜੂਠੇ ਮਿੱਠੇ ਹੱਥ ਤਮਾਕੂ ਵਾਲੇ ਲੱਗਦੇ ਨੇ ਹਨਾ, ਜਿਹੜੇ ਬੰਦੇ ਯੂਜ਼ ਕਰਦੇ ਤਮਾਕੂ ਯੂਜ਼ ਕਰਦੇ ਆ ਹਨਾ, ਆਮ ਤੁਹਾਨੂੰ ਪਤਾ ਹੀ ਹੈ ਕੋਰੀਅਰ ਤੇ ਕੌਣ ਕੰਮ ਕਰਦਾ, ਜ਼ਰੂਰੀ ਥੋੜ੍ਹੀ ਹੈ ਵੀ ਉੱਥੇ ਬੜੇ ਸਤਿਕਾਰ ਨਾਲ ਜਾਊਗਾ।
ਬਿਲਕੁਲ, ਸੋ ਭਾਈ ਸਾਹਿਬ ਕੀ ਸਮਝਦੇ ਹੋ ਕਿ ਕਿਹੋ ਜਿਹੇ, ਮੈਨੂੰ ਲੱਗਦਾ ਵੀ ਕਿਹੋ ਜਿਹੇ ਨਿਜ਼ਮ ਜੀ, ਕਿਹੋ ਜਿਹੇ ਨਿਜ਼ਮ ਹੋਣੇ ਚਾਹੀਦੇ ਆ ਵੀ ਜੇ ਕਿਸੇ ਨੇ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਰੱਖਣਾ ਹੈ ਜਾਂ ਪੋਥੀ ਸਾਹਿਬ ਰੱਖਣੀ ਹੈ?
ਵੇਖੋ ਜੇ ਤਾਂ ਘਰ ਦੇ ਵਿੱਚ ਅਸੀਂ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਕਰਨੇ ਆ ਨਾ, ਤੇ ਫੇਰ ਤਾਂ ਭੈਣ ਮਰਿਆਦਾ ਪੂਰੀ ਕਾਇਮ ਹੋਵੇ ਹਨਾ, ਮਹਾਰਾਜ ਜੀ ਦਾ ਵਧੀਆ ਆਸਣ ਹੋਵੇ, ਸੁਖਾਸਨ ਹੋਵੇ, ਸਵੇਰੇ ਸ਼ਾਮ ਨਿਤਨੇਮ ਹੋਵੇ, ਮਹਾਰਾਜ ਜੀ ਪ੍ਰਕਾਸ਼ਮਾਨ ਹੋਣ ਹਨਾ, ਫਿਰ ਸਹਿਜ ਪਾਠ ਹੁੰਦਾ ਹੋਵੇ।
ਹੂੰ ਹੂੰ ਹੂੰ
ਵੱਡੀ ਗੱਲ, ਘਰੇ ਪ੍ਰਕਾਸ਼ ਕਰਨ ਦਾ ਫਾਇਦਾ ਤਾਂ ਜੇ ਬਾਣੀ ਪੜ੍ਹਨੀ ਆ ਤੇ ਜੇ ਅਸੀਂ ਬਾਣੀ ਨਹੀਂ ਪੜ੍ਹਨੀ ਤੇ ਫਿਰ ਤੁਸੀਂ ਭਾਈ ਨੇੜਲੇ ਗੁਰੂ ਘਰ ਮਹਾਰਾਜ ਦਰਸ਼ਨ ਕਰੋ ਮਹਾਰਾਜ ਦੇ।
ਹੂੰ ਹੂੰ ਹੂੰ
ਹੁਣ ਬਹੁਤ ਆ ਤਾਂ ਅਸੀਂ ਵੇਖਿਆ ਵੀ ਜਿਹਨਾਂ ਘਰਾਂ ਪ੍ਰਕਾਸ਼ ਨੇ, ਉਹਨਾਂ ਨੂੰ ਪੁੱਛਿਆ ਤੁਹਾਡੇ ਨੇੜੇ ਗੁਰੂ ਘਰ ਕਦੀ ਗਏ ਹੋ? ਨਹੀਂ ਜੀ, ਅਸੀਂ ਘਰੇ ਹੀ ਮੱਥਾ ਟੇਕ ਲੈਂਦੇ ਹਾਂ। ਸੋ ਇਹ ਵੀ ਆਪਣੇ ਸੁੱਖ ਸੁਵਿਧਾ ਵਾਸਤੇ ਵੀ ਕਰ ਲਿਆ ਬਹੁਤਿਆਂ ਨੇ ਨਾ ਵੀ ਘਰੇ ਹੀ ਮੱਥਾ ਟੇਕ ਕੇ ਸਾਰ ਲਈਏ ਮਹਾਰਾਜ ਨੂੰ, ਸ਼ਾਇਦ ਮਹਾਰਾਜ ਖੁਸ਼ ਹੋਣਗੇ।
ਹੂੰ ਹੂੰ
ਪਰ ਮਹਾਰਾਜ ਭੈਣੇ ਏਦਾਂ ਥੋੜ੍ਹੀ ਖੁਸ਼ ਹੁੰਦੇ ਨੇ, ਮਹਾਰਾਜ ਤਾਂ ਕਹਿੰਦੇ ਵੀ ਬਾਣੀ ਪੜ੍ਹਨੀ ਆ, ਵਿਚਾਰਨੀ ਆ।
ਹੂੰ
ਸੋ ਅਸੀਂ ਬਾਣੀ ਨਹੀਂ ਪੜ੍ਹ ਰਹੇ, ਵਿਚਾਰ ਨਹੀਂ ਰਹੇ, ਸਾਡੀ ਮੱਤ ਬੁੱਧ ਵੱਜੀ ਹੋਈ ਆ, ਸਾਨੂੰ ਜਿਹੜੀ ਉਹ ਅਕਲ ਸਾਨੂੰ ਨਹੀਂ ਹੈਗੀ ਇੰਨੀ।
ਬਿਲਕੁਲ। ਹੂੰ
ਖੁਆਰੀਆਂ ਹੋਣ ਦਾ ਕਾਰਨ ਵੀ ਸਾਡਾ ਵੱਡਾ ਅੱਜ ਦੇ ਸਮੇਂ ਵਿੱਚ ਇਹੀ ਆ।
ਜੀ।
ਸੋ ਇੱਕ ਤਾਂ ਸਭ ਤੋਂ ਪਹਿਲਾਂ ਸਾਡੀ ਜਿਹੜੀ SGPC ਆ, ਸਿਰਫ ਇਹਦੇ ਕੋਲ ਹੱਕ ਹੋਵੇ ਮਹਾਰਾਜ ਜੀ ਨੇ ਸਰੂਪ ਜਿਹੜੇ ਆ ਉਹ ਪ੍ਰਕਾਸ਼ ਕਰਨ ਦਾ, ਭਾਵ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਵਾਈਂਡ ਅਪ ਕਰਨ ਦਾ ਜਾਂ ਹਨਾ ਉਹ ਬਣਾਉਣ ਦਾ, ਤੇ ਜੇ ਸਰਲ ਭਾਸ਼ਾ 'ਚ ਆਪਾਂ ਗੱਲ ਕਰੀਏ।
ਹੂੰ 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 ਜੀ।
ਤੇ ਦੂਸਰਾ ਅਧਿਕਾਰ ਖੇਤਰ ਇਹਨਾਂ ਦੇ ਕੋਲ ਹੋਵੇ ਵੀ ਕੋਈ ਵੀ ਸਰੂਪ ਮਹਾਰਾਜ ਜੀ ਦਾ ਦੇਣਾ ਕਿਸੇ ਨੇ ਲੈਣਾ ਵਾ, ਉਹ ਸਿਫਾਰਸ਼ਾਂ ਦੇ ਆਧਾਰ ਤੇ ਦਿੱਤਾ ਜਾਵੇ, ਪਹਿਲਾਂ ਵੈਰੀਫਾਈ ਹੋਵੇ। ਹੁਣ ਜਿਵੇਂ ਪਿੰਡਾਂ 'ਚ ਤੁਸੀਂ ਜਾਓ ਥਾਂ ਥਾਂ ਤੇ ਗੁਰੂ ਘਰ ਬਣੀ ਜਾਂਦੇ ਨੇ ਹਨਾ ਜੀ, ਤੇ ਇਹ ਜਿਹੜਾ ਵੀ ਜਾਂਦਾ ਜਾ ਕੇ ਸਰੂਪ ਲੈ ਆਉਂਦਾ ਮਹਾਰਾਜ ਜੀ ਦਾ ਹਨਾ, ਵੀ ਵੈਰੀਫਾਈ ਕੀਤਾ ਜਾਵੇ ਵੀ ਕਿਹੜੇ ਪਿੰਡ 'ਚ ਕਿੰਨੇ ਗੁਰੂ ਘਰ ਨੇ, ਉੱਥੇ ਲੋੜ ਹੈਗੀ ਆ ਕਿ ਨਹੀਂ ਹੈਗੀ, ਤੇ ਸਰੂਪ ਜੇ ਹਨਾ ਫੇਰ ਦਿੱਤਾ ਜਾਵੇ।
ਹੂੰ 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 ਨਹੀਂ ਹੈਗੀ। ਹੂੰ
ਹੁਣ ਗੁਰਬਾਣੀ ਦੀਆਂ ਪੋਥੀਆਂ ਨੇ ਗੁਟਕਾ ਸਾਹਿਬ, ਅਸੀਂ ਪਿੱਛੇ ਜੇ ਕਾਰਵਾਈ ਕੀਤੀ ਸੀ ਅੰਮ੍ਰਿਤਸਰ ਸਾਹਿਬ ਦੁਕਾਨਾਂ ਦੇ ਵਿੱਚ, ਉੱਥੇ ਗੁਟਕਾ ਸਾਹਿਬ ਐਂ ਸੁੱਟੇ ਹੁੰਦੇ ਨੇ ਭੈਣੇ ਜਿਵੇਂ ਕਿਤਾਬਾਂ ਪਈਆਂ ਹੁੰਦੀਆਂ ਨੇ।
ਹੂੰ ਹੂੰ ਅੱਛਾ।
ਹਾਂ, ਮਤਲਬ ਦੁਕਾਨਾਂ ਦੇ ਉੱਤੇ ਉਹ ਜੂਠੇ ਮਿੱਠੇ ਹੱਥ ਲੈ ਗਏ। ਮੰਨ ਲਓ ਐਗਜ਼ਾਮਪਲ, ਅਸੀਂ ਇੱਕ ਬੱਚਾ, ਛੋਟਾ ਜਿਹਾ ਬੱਚਾ ਭੇਜਿਆ 100 ਰੁਪਇਆ ਦੇ ਕੇ ਵੀ ਜਾ ਨਿਤਨੇਮ ਦਾ ਗੁਟਕਾ ਲੈ ਕੇ ਆ, ਤੇ ਉਹ
ਦੁਕਾਨਾਂ ਵਾਲਿਆਂ ਨੂੰ ਗੁਟਕਾ ਸਾਹਿਬ ਕਿੱਥੋਂ ਮਿਲਦੇ ਨੇ? ਜੀ,
ਰੁਪਇਆ 100 ਦਿੱਤਾ, ਨਿਤਨੇਮ ਦਾ ਗੁਟਕਾ ਮੰਗਿਆ ਭੈਣ, ਉਹਨਾਂ ਲਿਫਾਫੇ ਪਾ ਕੇ ਦੇ ਦਿੱਤਾ ਬੱਚੇ ਨੂੰ।
ਬਿਲਕੁਲ, ਮੈਂ ਇਹੀ ਪੁੱਛਣਾ ਚਾਹ ਰਹੀ ਹਾਂ, ਉਹ ਦੁਕਾਨਾਂ ਵਾਲਿਆਂ ਨੂੰ ਜਾਂ ਆਮ ਲੋਕਾਂ ਦੇ ਪਿੰਡਾਂ 'ਚ ਲੋਕ ਨੇ, ਘਰਾਂ 'ਚ ਲੋਕ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਮਹਾਰਾਜ ਦੇ ਸਰੂਪ ਜਾਂ ਗੁਟਕਾ ਸਾਹਿਬ ਜਾਂ ਪੋਥੀਆਂ?
ਦੇਖੋ, ਗੁਟਕਾ ਸਾਹਿਬ ਪੋਥੀਆਂ ਤਾਂ ਦੁਕਾਨਾਂ ਦੇ ਆਮ ਵਿਕਦੀਆਂ ਨੇ ਕਿਤਾਬਾਂ ਦੇ ਵਾਂਗ। ਹੁਣ ਇਹਦੇ ਵਿੱਚ ਅਸੀਂ ਪਿੱਛੇ ਜਿਹੇ ਆਵਾਜ਼ ਵੀ ਚੱਕੀ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਬਜਟ ਆ, ਸਾਧਨ ਆ, ਉਹ ਆਪਣੇ ਆਪਣੇ ਜਿੱਥੇ ਜਿੱਥੇ ਪਿੰਡਾਂ ਦੇ ਹਰ ਲਗਭਗ ਹਰ ਸ਼ਹਿਰਾਂ 'ਚ SGPC ਦੇ ਗੁਰਦੁਆਰੇ ਹੈਗੇ ਨੇ, ਉੱਥੇ ਕਿਉਂ ਨਹੀਂ ਉਹ ਇਦਾਂ ਦਾ ਇੱਕ ਸਟਾਲ ਬਣਾਉਂਦੇ, ਦੁਕਾਨ ਬਣਾਉਂਦੇ ਜਿੱਥੇ ਬਿਲਕੁਲ ਫ੍ਰੀ ਦਿੱਤਾ ਜਾਵੇ, ਭਾਵੇਂ ਕਿਸੇ ਦੀ ਮਰਜ਼ੀ ਉਹ ਭੇਟਾ ਦੇਵੇ ਵੀ, ਭਾਵੇਂ ਭੇਟਾ ਵੀ ਲੈ ਲੈਣ, ਕੋਈ ਇਸ਼ੂ ਨਹੀਂ, ਪਰ ਉੱਥੇ ਇੱਕ ਆਧਾਰ ਕਾਰਡ ਲਿਆ ਜਾਵੇ ਬੰਦੇ ਦਾ, ਬੰਦੇ ਦਾ ਪਤਾ ਹੋਵੇ ਵੀ ਕਿਹੜਾ ਬੰਦਾ ਪੋਥੀ ਲੈਣ ਆਇਆ, ਕਿਹੜਾ ਨਹੀਂ ਲੈਣ ਆਇਆ, ਹਨਾ। ਸੋ ਹੁਣ ਤਾਂ ਮੈਂ ਦੱਸਿਆ ਤੁਹਾਨੂੰ ਵੀ ਗੁਟਕਾ ਸਾਹਿਬ ਤਾਂ ਦੁਕਾਨਾਂ ਤੇ ਭੈਣੇ ਆਮ। ਅਸੀਂ ਇੱਕ ਦਿਨ ਇੱਕ ਦੁਕਾਨ 'ਚ ਕਾਰਵਾਈ ਕੀਤੀ ਸੀ ਭੈਣੇ, ਗੋਦਾਮ ਦੇ ਵਿੱਚ ਗਏ ਸੀ।
ਹਾਂਜੀ।
ਗੋਦਾਮ ਦੇ ਵਿੱਚ ਪੈਰਾਂ ਦੇ ਵਿੱਚ ਜਿੱਥੇ ਕਿਤਾਬਾਂ ਪਈਆਂ ਸੀ, ਪੋਥੀਆਂ ਪਈਆਂ ਸੀ ਮਹਾਰਾਜ ਜੀ ਦੀਆਂ, ਦੱਸੋ।
ਹੂੰ
ਤੇ ਉਹ ਕਹਿੰਦੇ ਸਾਡੀ ਤੀਜੀ ਪੀੜ੍ਹੀ ਆ, ਅਸੀਂ ਪੋਥੀਆਂ ਵੇਚ ਰਹੇ ਹਾਂ। ਤੀਜੀ ਪੀੜ੍ਹੀ ਹੋ ਗਈ, ਹੁਣ ਸਤਿਕਾਰ ਨਹੀਂ ਕਰਨ ਆਇਆ ਮਹਾਰਾਜ ਦੀਆਂ ਪੋਥੀਆਂ ਦਾ, ਹਨਾ। ਸਿਰਫ ਧੰਦਾ ਬਣਾਇਆ ਹੋਇਆ ਭੈਣਾ ਬਾਣੀ ਦਾ ਸਾਡੇ ਸਿੱਖਾਂ ਨੇ। ਸੋ ਖੁਆਰੀਆਂ ਸਾਡੀਆਂ ਤਾਂ ਹੋ ਰਹੀਆਂ ਨੇ। ਹੁਣ ਦੁਸ਼ਮਣ ਦੀ ਆਪਾਂ ਗੱਲ ਕਰਦੇ ਕਿ ਦੁਸ਼ਮਣ ਬੇਅਦਬੀ ਕਰਦਾ, ਉਹ ਤਾਂ ਸਮਝ ਆਉਂਦੀ ਵੀ ਸਾਡਾ ਦੁਸ਼ਮਣ ਆ, ਪੰਥ ਵਿਰੋਧੀ ਆ, ਪਰ ਸਾਡੇ ਸਿੱਖ ਆਪ ਹੀ ਭੈਣ ਬੇਅਦਬੀ ਕਰੀ ਜਾਂਦੇ ਨੇ। ਸੋ ਇਹ ਹਾਲਾਤ ਸਾਡੇ ਜਿਹੜੇ ਨੇ ਉਹ ਬਹੁਤ ਮੰਦੇ ਨੇ ਇਸ ਵੇਲੇ।
ਜੀ, ਸੋ ਕੀ ਸਮਝਦੇ ਹੋ ਕਿ SGPC ਵੱਲੋਂ ਕਿਹੋ ਜਿਹੇ ਕਾਨੂੰਨ ਹੋਣ ਇਸ ਦੀ ਰੋਕਥਾਮ ਦੇ ਲਈ ਜਾਂ ਪ੍ਰਸ਼ਾਸਨ ਦੇ ਕੋਲੋਂ ਕਿਹੋ ਜਿਹੀ ਮੰਗ ਕਰਦੇ ਹੋ?
ਇਹ SGPC ਤੇ ਜੇ ਚਾਹਵੇ ਭੈਣੇ ਸਭ ਕੁਝ ਹੋ ਸਕਦਾ ਨਾ। SGPC ਕੋਈ ਸਖਤ ਸਿਸਟਮ ਬਣਾਵੇ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਪ੍ਰਕਾਸ਼ ਮਹਾਰਾਜ ਜੀ ਨੂੰ ਪ੍ਰਕਾਸ਼ ਕਰਨ ਦਾ, ਛਾਪਣ ਦਾ, ਮੈਂ ਭਾਵ ਮੇਰਾ ਕਹਿਣ ਦਾ ਅਰਥ ਹੈ ਵੀ ਛਾਪਣ ਦਾ ਸਿਰਫ ਪ੍ਰਬੰਧ ਇਹਨਾਂ ਦੇ ਕੋਲ ਹੋਵੇ। ਇੱਕ ਜਿਹੜਾ ਕਿਸੇ ਨੂੰ ਵੀ ਜਣੇ ਖਣੇ ਨੂੰ ਸਰੂਪ ਦੇ ਦਿੰਦੇ ਆ ਮਹਾਰਾਜ ਦਾ, ਉਹ ਪਹਿਲਾਂ ਬੰਦ ਹੋਵੇ ਬਲਕਿ ਪੂਰੀ ਪਹਿਲਾਂ ਟੀਮ ਹੋਵੇ, ਵੈਰੀਫਾਈ ਕਰੇ ਤੇ ਮਤਲਬ ਉਹਨਾਂ ਕੋਲ ਐਫੀਡੇਵਿਟ ਲਿਆ ਜਾਵੇ, ਹਨਾ।
ਜੀ,
ਜੇ ਕੱਲ ਨੂੰ ਕੋਈ ਬੇਅਦਬੀ ਹੁੰਦੀ, ਜਿਹੜਾ ਬੰਦਾ ਸਰੂਪ ਲੈ ਕੇ ਜਾ ਰਿਹਾ ਉਹ ਜ਼ਿੰਮੇਵਾਰ ਹੋਊਗਾ, ਸੋ ਇਦਾਂ ਦਾ ਕਾਨੂੰਨ ਬਣਾਵੇ।
ਜ਼ਿੰਮੇਵਾਰ ਹੋਣਗੇ।
ਹੁਣ ਸਭ ਤੋਂ ਵੱਡੀ ਤਰਾਸਦੀ ਸਾਡੀ ਇਹ ਹੋ ਗਈ ਹੈ ਵੀ ਗੁਰੂ ਘਰਾਂ ਨੂੰ ਜਿੰਦੇ ਮਾਰਨੇ ਪੈ ਗਏ ਨੇ।
ਬਿਲਕੁਲ।
ਇਸ ਤੋਂ ਵੱਡੀ ਸਾਡੀ ਸਿੱਖਾਂ ਦੀ ਤਰਾਸਦੀ ਕੀ ਹੋਊਗੀ ਕਿ ਸਾਨੂੰ ਗੁਰੂ ਘਰਾਂ ਨੂੰ ਜਿੰਦੇ ਮਾਰਨੇ ਪੈ ਗਏ ਨੇ ਕਿਉਂਕਿ ਬੇਅਦਬੀਆਂ ਹੋ ਰਹੀਆਂ ਨੇ।
ਜੀ ਬਿਲਕੁਲ।
SGPC ਕਿਤੇ ਨਾ ਕਿਤੇ ਮੈਂ ਸਮਝਦਾ ਬਹੁਤ ਵੱਡੀ ਇਹਦੇ ਵਿੱਚ ਦੋਸ਼ੀ ਆ, ਰੋਲ ਨਹੀਂ ਨਿਭਾ ਪਾ ਰਹੀ ਉਸ ਤਰੀਕੇ ਨਾਲ ਜਿਵੇਂ SGPC ਨੂੰ ਨਿਭਾਉਣਾ ਚਾਹੀਦਾ। ਸੋ ਜੇਕਰ ਉਹ ਆਪਣੀ ਜ਼ਿੰਮੇਵਾਰੀ ਸਮਝਣ ਤੇ ਸਭ ਕੁਝ ਠੀਕ ਹੋ ਸਕਦਾ ਭੈਣੇ, ਕੋਈ ਏਡੀ ਵੱਡੀ ਗੱਲ ਨਹੀਂ, ਕਿਹੜਾ ਕੰਮ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ।
ਜੀ, ਸੋ ਖਾਸ ਕਰਕੇ ਜੇ ਜਲੰਧਰ ਵਾਲੇ ਮਾਮਲੇ ਦੀ ਗੱਲ ਕਰੀਏ ਤੇ ਇਸ ਦੇ ਬਾਬਤ ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਹੁਣ ਤੱਕ?
ਜੋ ਅਪਡੇਟ ਸਾਡੇ ਕੋਲ ਹੁਣ ਤੱਕ ਪਹੁੰਚੀ ਹੈ ਭੈਣੇ, ਉਹਦੇ ਵਿੱਚ ਤਾਂ ਇਹੀ ਆ ਵੀ ਉਹਨਾਂ ਨੇ ਕੁਝ ਬੰਦੇ ਸ਼ੱਕ ਦੇ ਆਧਾਰ ਦੇ ਉੱਤੇ ਰਾਉਂਡ ਅਪ ਕੀਤੇ ਸੀਗੇ।
ਤੇ ਪਰ ਹਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਵੀ ਉਹ ਦੋਸ਼ੀ ਕੌਣ ਆ ਤੇ ਕਿਹਨੇ ਕੀਤੀ ਆ ਬੇਅਦਬੀ, ਤੇ ਉਹ ਮਤਲਬ ਕੁਝ ਵੀ ਪਤਾ ਨਹੀਂ ਲੱਗਿਆ ਹਜੇ ਤੱਕ। ਇਹ ਕੋਈ ਪਹਿਲੀ ਘਟਨਾ ਤਾਂ ਹੈ ਨਹੀਂ ਭੈਣੇ ਵੀ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਨਸ਼ਰ ਨਹੀਂ ਕੀਤਾ ਜਾਂਦਾ ਜਾਂ ਜੇ ਫੜਿਆ ਵੀ ਜਾਂਦਾ, ਇੱਕ ਨਾਰਮਲ 295 ਦੀ ਇੱਕ ਧਾਰਾ ਵਾ ਜਿਹੜੀ ਬੜੀ ਹਲਕੀ ਧਾਰਾ ਵਾ ਤੇ ਜਿਹਦੀ ਜ਼ਮਾਨਤ ਬਹੁਤ ਛੇਤੀ ਹੋ ਜਾਂਦੀ ਆ ਤੇ ਜਿਹਦੀ ਪਰਮਿਸ਼ਨ ਨਹੀਂ ਮਿਲਦੀ ਬਾਅਦ ਚ ਗ੍ਰਹਿ ਮੰਤਰਾਲੇ ਵੱਲੋਂ ਤੇ ਉਹ ਕੇਸ ਰਫਾ ਦਫਾ ਹੋ ਜਾਂਦਾ। ਸੋ ਸਖਤ ਧਾਰਾਵਾਂ ਨਹੀਂ ਹੈਗੀਆਂ, ਕੋਈ ਕਾਨੂੰਨ ਨਹੀਂ ਹੈਗਾ, ਡਰ ਨਹੀਂ ਹੈ ਲੋਕਾਂ 'ਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ, ਫਤਿਹ ਅਰਜ਼ ਕਰਾਂਗੇ।
ਧੰਨਵਾਦ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ Paramjit Singh Akali, ਜਿਨ੍ਹਾਂ ਨੇ ਖਾਸ ਕਰਕੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੇਨਤੀ ਕੀਤੀ ਹੈ ਕਿ ਜਿਸ ਵੇਲੇ ਵੀ ਗੁਰੂ ਮਹਾਰਾਜ ਦੇ ਸਰੂਪ ਪ੍ਰਕਾਸ਼ਿਤ ਹੋਣ ਜਾਂ ਉਹਨਾਂ ਦੀ ਵੰਡ ਦਾ ਜੋ ਅਧਿਕਾਰ ਹੈ ਉਹ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੋਵੇ। ਜਿਸ ਵੇਲੇ ਕਿਸੇ ਵਿਅਕਤੀ ਤੱਕ ਗੁਰੂ ਮਹਾਰਾਜ ਦੇ ਸਰੂਪ ਦਿੱਤੇ ਜਾਣ, ਉਸ ਦੀ ਬਕਾਇਦਾ ਪੂਰੀ ਜਾਣਕਾਰੀ ਰੱਖੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਵਾਪਰ ਸਕਣ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।